Hello everyone, welcome back. ਅਸਲਾਮ ਵਾਲੇਕਮ ਤੇ ਸਤਿ ਸ੍ਰੀ ਅਕਾਲ। ਕਿਦਾਂ ਹਾਲ ਚਾਲ ਜੀ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲਓ ਜੀ, ਭਾਨਾ ਸਿੱਧੂ ਇਨ ਐਕਸ਼ਨ,
ਹੂੰ
ਹਾਂਜੀ।
ਠੀਕ ਹੈ, ਕਿਉਂਕਿ ਜਿਵੇਂ ਕਿ ਤੁਹਾਨੂੰ ਪਤਾ ਹੈ ਪੰਜਾਬ ਦੇ ਵਿੱਚ ਪਖੰਡੀ ਬਾਬੇ
ਪਖੰਡੀ ਬਹੁਤ ਚੱਲ ਰਿਹਾ ਅੱਜ ਕੱਲ ਯਾਰ,
ਬਹੁਤ ਬਹੁਤ।
ਬਹੁਤ ਜ਼ਿਆਦਾ, ਅੱਲਾ ਦੀ ਕਸਮ ਇੱਟ ਇੱਟ ਪੁੱਟੋ ਤੇ ਪਖੰਡੀ ਬਾਬਾ, ਠੀਕ ਹੈ।
ਅਖੀਰ ਪਖੰਡ ਕੀਤਾ ਹੋਇਆ ਇਹਨਾਂ ਨੇ।
ਇਹ ਬਾਬੇ ਨੂੰ ਵੇਖ ਲਓ। ਅੱਛਾ ਯਾਰ, ਜੇ ਬਾਬੇ ਏਡੀ ਕੋ ਕਾਮਲ ਹੁੰਦੇ ਤੇ ਇਹਨਾਂ ਦੀ ਲੋ ਹੋਣੀ ਸੀ ਰੱਬ ਨਾਲ, ਇਹ ਠੱਗੀ ਵਾਲੇ ਪਾਸੇ ਤੇ ਨਾ ਹੁੰਦੇ।
ਹਾਂ।
ਜਿਵੇਂ ਉਹ ਇਕਰਾ ਦਾਦੀ ਉਹ ਸਾਡੇ ਸਾਹਮਣੇ ਉਹ ਉਹ ਪਖੰਡੀ ਬਾਬੇ ਤੇ ਪਖੰਡੀ ਖੁਸਰੇ ਵੀ ਨੇ। ਉਹ ਕੱਲ ਮੈਨੂੰ ਤਾਇਆ ਮਿਲਿਆ ਸੱਚ, ਕੱਲ ਮੈਨੂੰ ਤਾਇਆ ਮਿਲਿਆ। ਤਾਏ ਨੂੰ ਮੈਂ ਕਿਹਾ, ਤਾਇਆ ਕੀ ਹੋਇਆ ਸੀਗਾ? ਉਹ ਪਤਾ ਨਹੀਂ, ਕਹਿੰਦਾ ਯਾਰ ਮੇਰੀ ਅੱਖਾਂ 'ਚ ਕਹਿੰਦਾ ਹਨੇਰਾ ਆ ਗਿਆ ਸੀਗਾ।
ਹਮ।
ਠੀਕ ਹੈ, ਮੈਂ ਕਿਹਾ ਤੈਨੂੰ ਤਾਈ ਦੀਆਂ ਫੂਕਾਂ ਦੇ ਅਸਰ ਨੇ ਤੇ ਹੱਸਿਆ ਬੜਾ ਹੀ। ਕਹਿੰਦਾ ਜੀ ਤਾਈ ਉਨੀ ਦਿਨ ਬਾਹਰ ਆ ਗਈ, ਕਹਿੰਦਾ ਅੱਛਾ ਮੈਂ ਚੱਲਦਾ ਹਾਂ ਫਿਰ ਘਰ। ਮੈਂ ਕਿਹਾ ਤਾਇਆ ਹਾਂ।
ਪਹਿਲੇ ਬੜਾ ਸਹੀ ਰਿਹਾ ਮੈਂ। ਜਦੋਂ ਖਾਲਾ ਨੇ ਆ ਕੇ ਕਿਹਾ ਨਾ, ਕਹਿੰਦਾ ਮੈਨੂੰ ਤਾਂ ਸਮਝ ਨਹੀਂ ਆਈ, ਉਹਨੇ ਮੇਰੇ ਤੋਂ ਪਤਾ ਨਹੀਂ ਕਿਹੜੀ ਫੂਕ ਮਾਰ ਦਿੱਤੀ। ਖਾਲਾ ਕਹਿੰਦੀ ਮੇਰੀਆਂ ਫੂਕਾਂ ਤਾਂ ਤੇਰੇ ਤੇ ਅਸਰ ਨਾ ਕੀਤੀਆਂ,
ਤੇ ਬਾਕੀ ਇਹ ਵੇ ਕਿ ਚੜ੍ਹਦੇ ਪੰਜਾਬ ਦੇ ਵਿੱਚ ਇਸ ਟਾਈਮ ਵਾਕਈ ਪਖੰਡੀ ਬਾਬਾ ਉਹ ਐਵੇਂ ਇੱਕ ਉਹ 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 ਬੀੜੀ ਪੀਣਾ, ਉਹ ਬੀੜੀ ਪੀ ਕੇ ਉਹ ਉਹਨੇ ਪਤਾ ਨਹੀਂ, ਉਹਨੇ ਮੈਨੂੰ ਲੱਗਦਾ ਕੋਈ ਅਜ਼ਲਾਂ ਫਸਲਾਂ ਸਿਰ ਨਹੀਂ ਧੋਤਾ, ਉਹਦੇ ਵਾਲ ਜੁੜ ਜੁੜ ਕੇ ਬੀੜੀਆਂ
ਖੁਸਰਿਆਂ ਦੀਆਂ ਫੂਕਾਂ ਤੇਰੇ ਤੇ ਅਸਰ ਕਰ ਗਈਆਂ। ਉਹ ਲੀਟਾਂ ਵਾਲਾ।
ਕਹਿੰਦਾ
ਅੱਛਾ, ਉਹਨਾਂ ਨੇ ਵੇਖ ਨਿਹੰਗ ਸਿੰਘਾਂ ਨੇ ਦੋ ਡੰਡੇ ਲਾਏ ਨੇ ਤੇ ਕਿੱਡਾ ਸਿੱਧਾ ਹੋਇਆ।
ਜੀ ਬਣ ਗਈਆਂ ਹੋਈਆਂ। ਠੀਕ ਹੈ ਭਾਈਜਾਨ, ਹੁਣ ਗੱਲ ਕਰਨ ਦਾ ਮਕਸਦ ਇਹ ਵੇ, ਇਹੋ ਜਿਹੇ ਪਖੰਡੀ ਬਾਬਿਆਂ ਨੇ ਪੰਜਾਬ ਨੂੰ ਬਣਾਇਆ ਫੁੱਦੂ।
ਇਹ ਹੁਣ ਫੇਰ ਮੇਰਾ ਖਿਆਲ ਇੱਕ ਉਹੀ ਉਹੀ ਕੇਸ ਹੈ।
ਬਿਲਕੁਲ।
ਠੀਕ ਹੈ, ਕਿਉਂ ਅਸੀਂ ਲੋਕ ਐਵੇਂ ਕਹੀਏ, ਅਸੀਂ ਲੋਕ ਨਾ ਪੀਰੀ ਫਕੀਰੀ ਮੰਨਣ ਵਾਲੇ ਆ।
ਮਾਸੂਮ ਨੌਜਵਾਨਾਂ ਨੂੰ ਲੁੱਟੇ ਜਾਂਦੇ ਨੇ। ਬਿਲਕੁਲ।
ਠੀਕ ਹੈ, ਇਹ ਲੋਕ ਇਸ ਚੀਜ਼ ਦਾ ਫਾਇਦਾ ਚੱਕਦੇ ਨੇ ਕਿ ਇਹ ਪੀਰੀ ਫਕੀਰੀ ਨੂੰ ਮੰਨਣ ਵਾਲੇ ਨੇ, ਅਸੀਂ ਜਿਹੜਾ ਢੋਂਗ ਵਾਂਗਾ।
ਹਾਂ।
ਪਰ ਦੇਖੋ ਤੁਹਾਨੂੰ ਵੀਡੀਓ ਦਿਖਾਉਂਦੇ ਆ ਭਾਨਾ ਸਿੱਧੂ ਭਾਈਜਾਨ ਫੁੱਲ ਇਨ ਐਕਸ਼ਨ। ਤੇ ਮੇਰਾ ਖਿਆਲ ਭਾਨਾ ਸਿੱਧੂ ਹੁਣ ਡਾਂਗ ਚੱਕ ਲਵੇ, ਹੁਣ ਲੋਕਾਂ ਦੇ ਜਿਹਨਾਂ ਦੇ ਵੀਜ਼ਿਆਂ ਦੇ ਪੈਸੇ ਮੁੜਾਉਂਦਾ ਪਿਆ ਨਾ, ਆ ਬਾਬਿਆਂ ਦੇ ਵਿੱਚ ਚਿੱਤਰ ਕੁੱਟ ਛੱਡੇ, ਅੱਲਾ ਦੀ ਕਸਮ ਕੁੱਟ ਦਵੇ।
ਕੁੱਟ ਦੇਣੇ, ਉਹਨੇ ਕੁੱਟ ਦੇਣੇ।
ਠੀਕ ਹੈ, ਉਹ ਹੈ ਵੀ ਇਹੋ ਜਿਹਾ, ਉਹਨੇ ਆਸ ਉਹਨੇ ਆਸਰਾ ਨਹੀਂ ਕਰਨਾ।
ਹਾਂ।
ਤੇ ਚਲੋ ਪਹਿਲੇ ਆਪਾਂ ਵੇਖੀਏ ਜਰਾ ਭਾਨੇ ਸਿੱਧੂ ਦੀ ਵੀਡੀਓ।
ਚਲੋ ਜੀ।
ਤੇ ਲਓ
ਉਰੇ ਆ, ਤੇਰੇ ਚ ਮਾਤਾ ਕਿਹੜੀ ਆਉਂਦੀ ਹੈ?
ਤੇਰੀ ਮਾਂ
ਨਹੀਂ ਤੂੰ ਪਖੰਡ ਕਰਦਾ ਹੁੰਦਾ ਰੋਜ਼, ਉੱਥੇ ਲੱਗਿਆ ਪਿਆ ਨਾ ਤੂੰ ਉੱਥੇ। ਕਿਹੜੇ ਲੋਕਾਂ ਨੂੰ, ਇਹ ਗਰੀਬ ਲੋਕਾਂ ਨੂੰ, ਗਰੀਬ ਲੋਕਾਂ ਨੂੰ ਕਿੱਧਰ ਲਾਈ ਫਿਰਦਾ ਤੂੰ?
ਵੀਰੇ, ਇੱਕ ਮਿੰਟ, ਇੱਕ ਮਿੰਟ।
ਤੇਰੇ ਐਸਾ ਮੈਂ ਜੂਤ ਫੇਰੂ ਨਾ, ਤੂੰ ਯਾਦ ਰੱਖੇਗਾ। ਤੂੰ ਉਰੇ ਆਓ, ਉਰੇ ਆ, ਉਰੇ ਆ, ਤੂੰ ਮਾਤਾ ਕੱਢਦਾ, ਤੂੰ ਉਰੇ ਆ ਮੇਰੇ ਕੋਲ, ਉਰੇ ਆ ਮਾਤਾ ਤੂੰ ਉਰੇ ਆ।
ਤੇਰੀ ਮਾਤਾ ਕੱਢਦਾ ਕਹਿੰਦਾ।
ਤੂੰ ਨਾ ਸਮਝੀ ਮੇਰੇ ਤੇ ਇੱਕ ਲੋਕਾਂ ਦੇ ਪਾਸੇ ਚੱਲਦੇ ਨੇ। ਜੇ ਤੂੰ ਪਖੰਡਬਾਜ਼ ਵਿੱਚ ਬਾਤਰੀ ਐਸੀ ਧੌਣ ਕੁੱਟੂਗਾ ਆ ਬਣਾ ਕਲਾਕਾਰੀ ਦਾ। ਤੂੰ ਲੋਕਾਂ ਨੂੰ, ਗਰੀਬ ਲੋਕਾਂ ਨੂੰ ਪਿੱਛੇ ਲਾਈ ਫਿਰਦਾ ਤੂੰ।
ਹਾਂ
ਮੈਂ ਥੋੜੀ ਲੈ ਕੇ ਆਇਆ।
ਉਹ ਤਾਂ ਉੱਥੇ ਕਿਤੇ ਕਹਿਣਾ ਮੇਰੇ ਮਾਤਾ ਆਉਂਦੇ, ਕਿਤੇ ਕੋਈ ਆਉਂਦੀ ਹੈ ਮੇਰੇ ਕੋਲ ਇੱਕ ਘੜੀਸ ਕੇ ਲੈ ਕੇ ਜਾਊਂ ਤੈਨੂੰ ਮੈਂ ਉੱਥੋਂ। ਤੈਨੂੰ ਤਾਂ ਮਾਤਾ ਤੈਨੂੰ ਚਾਹੂ ਗੰਦ ਚ ਹੈ ਤਾਂ ਤੂੰ ਸਾਲਿਆ ਇਹ ਡਾਂਗ ਫੇਰਾਂਗੇ। ਛੱਡ ਦੇ ਇਹਨੂੰ, ਕੁੱਟ ਕੇ ਲੈ ਕੇ ਜਾਵਾਂਗੇ ਇੱਥੋਂ। ਬਾਈ ਖੜ ਜਾ ਯਾਰ, ਖੜ ਜਾ ਇੱਕ ਮਿੰਟ, ਪੈਣ ਦੇ ਰਲਾ ਯਾਰ। ਇਹ ਡਾਂਗ ਫੇਰਾਂਗੇ ਯਾਰ, ਪਖੰਡਬਾਜ਼ ਦੇ ਵਿਰੁੱਧ ਗੰਦ ਨੂੰ ਗੰਦ ਖੋਲਣਾ, ਡਾਂਗ ਫੇਰਾਂਗੇ ਇੱਥੇ। ਇੱਕ ਮਿੰਟ ਖੜਾ, ਇੱਕ ਮਿੰਟ ਖੜ ਜਾ। ਤੂੰ ਉੱਥੇ ਨਹੀਂ ਗਿਆ, ਹੜਾਂ ਦੇ ਵਿੱਚ ਗਰੀਬਾਂ ਦਾ ਘਾਟਾ ਹੈਗਾ, ਉੱਥੇ ਹੀ ਕਰਨਗੇ ਅਸੀਂ। ਵੀਹ ਘਰਾਂ ਦਾ ਕੰਮ ਚੱਲੀ ਨਾ ਮਜ਼ਦੂਰ ਘਰਾਂ ਦਾ ਦਾ
ਉਹ ਲੁਕਦਾ ਫਿਰਦਾ ਹੀ ਵੇਖ
ਸਹੀ ਗੱਲ ਹੈ ਜੀ, ਸਿੱਧੇ ਹੋਣਗੇ।
ਪੰਜਾਬ ਦੇ ਵਿੱਚ ਬਰਬਾਦੀ ਕਰਨੀ ਤੁਰ ਪਿਆ ਤੂੰ। ਇੱਥੋਂ ਨਿਕਲਿਆ, ਤੇਰੀ ਜਾਨ ਕੁੱਟ ਦੂੰ ਨਹੀਂ ਮੈਂ ਇੱਥੋਂ। ਤੂੰ ਤਿੱਤਰ ਮਿੰਟ ਕਰਨ ਨੂੰ
ਸਹੀ, ਅੱਲਾ ਦੀ ਕਸਮ ਪੁੱਛਦਾ ਪਿਆ।
ਬੰਦ ਨਹੀਂ ਪਾਇਆ।
ਭਾਨਾ ਸਿੱਧੂ ਛਾ ਗਿਆ
ਸਾਡਾ ਮਜ਼ਦੂਰ ਭਾਈਚਾਰਾ, ਸਾਡੇ ਮਜ਼ਦੂਰ ਭਾਈਚਾਰੇ ਨੂੰ ਤੂੰ ਪਿੱਛੇ ਲਾਉਣਾ ਤੂੰ। ਮੇਰਾ ਵੀਹ ਘਰਾਂ ਦੇ ਉੱਥੇ ਹੀ ਕੰਮ ਕਰਾਈ ਜਾਂਦਾ ਸਾਡੇ ਮਜ਼ਦੂਰ ਭਾਈ।
ਦੋ ਮਿੰਟ ਗੱਲ ਸੁਣ ਲਓ ਮੇਰੀ।
ਦੋ ਮਿੰਟ ਗੱਲ ਮੇਰੇ ਥੱਲੇ ਆਏ ਜਿਹਨੇ।
ਦੋ ਮਿੰਟ ਗੱਲ ਸੁਣ ਲਓ ਧਿਆਨ ਨਾਲ। ਇੱਕ ਮਿੰਟ।
ਪਹਿਲਾਂ ਤਾਂ
ਇੱਕ ਮਿੰਟ, ਇੱਕ ਮਿੰਟ, ਚਮਕੌਰ ਬੋਲਣਾ ਨਹੀਂ।
ਤੂੰ ਚੁੱਪ ਕਰ ਜਾ।
ਉਹ ਨਹੀਂ ਨਹੀਂ, ਓਏ ਇੱਕ ਮਿੰਟ ਚਮਕੌਰ ਯਾਰ,
ਕੋਈ ਨਹੀਂ ਬੋਲਣਾ। ਇੱਕ ਮਿੰਟ, ਦੋ ਮਿੰਟ ਬਾਈ। ਪਹਿਲਾਂ ਪਹਿਲਾਂ ਤਾਂ ਕੋਈ ਵੀ ਕਿਸੇ ਨੇ ਕੋਈ ਹੁੱਲੜ ਬਾਈ ਨਾ ਤੂੰ ਬੰਦਾ ਕੋਈ ਬਾਈ, ਰੌਲਾ ਨਾ ਪਾਓ ਯਾਰ, ਬੋਲੋ ਨਾ।
ਮਿੰਟ ਗੱਲ ਸੁਣ ਲੈ। ਇੱਕ ਮਿੰਟ ਬਾਈ, ਦੋ ਮਿੰਟ ਗੱਲ ਸੁਣ ਲਓ। ਪਲੀਜ਼, ਮੈਂ ਸੁਣਨਾ, ਮੈਂ ਉਹਦੇ
ਬਾਈ ਚਮਕੌਰ ਬਾਈ, ਬਾਈ।
ਇੱਕ ਮਿੰਟ ਯਾਰ ਚਮਕੌਰ ਯਾਰ, ਮੇਰੀ ਗੱਲ ਇੱਕ ਮਿੰਟ ਗੱਲ ਸੁਣ ਲਓ ਯਾਰ, ਇੱਕ ਮਿੰਟ ਪਲੀਜ਼।
ਖੜ ਜਾ ਬਾਈ, ਲਾ ਦੇ।
ਦੋ ਮਿੰਟ ਮੈਂ ਤੁਹਾਡੇ ਨਾਲ, ਪੰਜ ਮਿੰਟ ਤੁਹਾਡੇ ਨਾਲ ਗੱਲ ਕਰਨੀ, ਮੈਂ ਜ਼ਿਆਦਾ ਮਿੰਟ ਗੱਲ ਨਹੀਂ ਕਰਨੀ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਦੋ ਮਿੰਟ ਗੱਲ ਸੁਣ ਲਓ। ਤੁਸੀਂ ਮੇਰੇ ਸਾਰੇ ਜਾਣੇ, ਮੇਰੀ ਮੈਂ ਗੱਲ ਸ਼ੁਰੂ ਕਰਨ ਲੱਗਦਾ, ਤੁਸੀਂ ਸਾਰੇ ਜਾਣੇ ਮੇਰੇ ਪੰਜਾਬ ਦੇ ਜਾਏ ਹੋ, ਧਿਆਨ ਨਾਲ ਗੱਲ ਸੁਣ ਲਓ। ਇੱਧਰ ਮਾਤਾ ਤੁਸੀਂ ਵੀ ਇੱਧਰ ਆਓ, ਗੱਲ ਤੂੰ ਵੀ ਸੁਣ ਇੱਧਰ ਧਿਆਨ ਨਾਲ। ਉਰੇ ਆ, ਤੂੰ ਵੀ ਬਾਬਾ ਬਣਿਆ ਹੋਇਆ। ਉਰੇ ਆ, ਉਰੇ ਆ, ਉਰੇ ਆ।
ਬਾਬਾ ਬਣਿਆ।
ਗੱਲ ਸੁਣ ਮੇਰੀ ਇੱਧਰ ਪਹਿਲਾਂ, ਮੇਰੀ ਇੱਥੇ ਧਿਆਨ ਨਾਲ ਗੱਲ ਸੁਣ। ਇੱਕ ਮਿੰਟ ਖੜ ਜਾ, ਉਰੇ ਆ, ਇੱਧਰ ਆ, ਇੱਧਰ ਆ ਯਾਰ, ਇੱਥੇ ਚੱਲ। ਤੁਸੀਂ ਮੇਰੇ ਸਾਰੇ ਜਾਣੇ ਆਪਣੇ ਪੰਜਾਬ ਦੇ ਜਾਏ ਹੋ, ਧਿਆਨ ਨਾਲ। ਬੰਦ ਕਰ ਲੈ ਕਾਕਾ ਗੱਡੀ, ਦੋ ਮਿੰਟ ਬੰਦ ਕਰ ਲੈ। ਮੈਂ ਆਪਣੇ ਗੁਰੂ ਨੂੰ, ਆਪਣੇ ਇਸ ਧਰਤੀ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ, ਨਾ ਮੈਂ ਜਾਤ ਪਾਤ ਨੂੰ ਮੰਨਣ ਵਾਲਾ ਬੰਦਾ, ਨਾ ਮੈਂ ਕਿਸੇ ਧਰਮ ਦੇ ਵਿੱਚ ਕੱਟੜ ਹਾਂ, ਕਿਉਂਕਿ ਜਿੱਥੇ ਗੱਲ ਧਰਮ ਦੀ ਆ ਗਈ, ਧਿਆਨ ਨਾਲ ਗੱਲ ਸੁਣ ਲਿਓ, ਇੱਕ ਓੰਕਾਰ ਤੋਂ ਗੱਲ ਸ਼ੁਰੂ ਹੁੰਦੀ ਹੈ। ਦੋ ਮਿੰਟ ਪਲੀਜ਼, ਮੈਂ ਇਹਨਾਂ ਦੇ ਵਿੱਚ ਨਹੀਂ ਪੈਂਦਾ, ਮੈਂ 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 ਇਹਨਾਂ ਨੂੰ ਚੰਗੀ ਸਿੱਖਿਆ ਹੀ ਦੇ ਕੇ ਆਉਣਾ ਪਲੀਜ਼।
ਰੋਕ ਲਓ ਯਾਰ। ਕੋਈ ਨਹੀਂ ਯਾਰ, ਅਸੀਂ ਪਹਿਲਾਂ ਹੀ
ਮੈਂ ਮੈਂ ਭੜਕਾਉਂਦਾ ਨਹੀਂ ਕੋਈ, ਮੈਂ ਭੜਕਾਉਂਦਾ ਨਹੀਂ ਗੱਲ, ਮੈਂ ਕੋਈ ਗੱਲ ਭੜਕਾਉਂਦਾ ਨਹੀਂ।
ਮੈਂ ਆਪਦੇ ਥਾਣੇ ਦਾ ਮਾਹੌਲ ਦੇਖਣਾ।
ਉਹ ਤੂੰ ਉਰੇ ਆਓ, ਉਰੇ ਆ, ਉਰੇ ਆ, ਤੂੰ ਮਾਤਾ ਕੱਢਦਾ, ਤੂੰ ਉਰੇ ਆ ਮੇਰੇ ਕੋਲ, ਉਰੇ ਆ ਮਾਤਾ ਜੀ, ਉਰੇ ਆ। ਜੇ ਆਪਾਂ ਗੱਲਬਾਤ ਨਹੀਂ ਕਰਾਂਗੇ ਫਿਰ ਕੀ ਹੋਊਗਾ? ਨਹੀਂ ਯਾਰ ਬਾਈ, ਇਹਨੂੰ ਜਾਣ ਦੋ। ਮੈਂ ਉਹਨੂੰ ਮਾਤਾ ਜੀ ਲਾ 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 ਉਰੇ ਆਓ, ਇੱਕ ਮਿੰਟ ਗੱਲ ਸੁਣ, ਉਰੇ ਆ। ਤੇਰੇ ਚ ਕਿਹੜੀ ਮਾਤਾ ਆਉਂਦੀ? ਉਰੇ ਆ। ਲੋਕਾਂ ਨੂੰ ਕਿਉਂ ਭਰਮ ਭੁਲੇਖਿਆਂ ਚ ਪਾਈ ਜਾਂਦਾ? ਉਰੇ ਆ, ਤੇਰੇ ਚ ਮਾਤਾ ਕਿਹੜੀ ਆਉਂਦੀ ਹੈ? ਨਹੀਂ ਤੂੰ ਪਖੰਡ ਕਰਦਾ ਹੁੰਦਾ ਰੋਜ਼, ਉੱਥੇ ਲੱਗਿਆ ਪਿਆ ਨਾ ਤੂੰ ਉੱਥੇ। ਕਿਹੜੇ ਲੋਕਾਂ ਨੂੰ, ਇਹ ਗਰੀਬ ਲੋਕਾਂ ਨੂੰ, ਗਰੀਬ ਲੋਕਾਂ ਨੂੰ ਕਿੱਧਰ ਲਾਈ ਫਿਰਦਾ ਤੂੰ?
ਵੀਰੇ, ਇੱਕ ਮਿੰਟ, ਇੱਕ ਮਿੰਟ।
ਤੇਰੇ ਐਸਾ ਮੈਂ ਜੂਤ ਫਿਰਨਾ, ਤੂੰ ਯਾਦ ਰੱਖੇਗਾ। ਤੂੰ ਫੁੱਦੂ ਨਾ ਸਮਝੀ ਮੇਰੇ ਤੇ, ਕਿੱਧਰ ਲੋਕਾਂ ਦੇ ਪਾਸੇ ਚੱਲਦੇ ਨੇ। ਜੇ ਤੂੰ ਪਖੰਡਬਾਜ਼ ਵਿੱਚ ਬਾਤਰੀ ਐਸੀ ਧੌਣ ਕੁੱਟੂਗਾ। ਸਾਲਾ ਬਣਿਆ ਕਲਾਕਾਰੀ ਦਾ ਤੂੰ, ਲੋਕਾਂ ਨੂੰ, ਗਰੀਬ ਲੋਕਾਂ ਨੂੰ ਪਿੱਛੇ ਲਾਈ ਫਿਰਦਾ ਤੂੰ।
ਮੈਂ ਥੋੜੀ ਲੈ ਕੇ ਆਇਆ।
ਤੂੰ ਭੈਣ ਚੋਦਾ ਉੱਥੇ ਕਿਤੇ ਕਹਿਣਾ ਮੇਰੇ ਮਾਤਾ ਆਉਂਦੇ, ਕਿਤੇ ਕੋਈ ਆਉਂਦੀ ਮੇਰੇ ਤੇ।
ਸਹੀ ਗੱਲ ਸਹੀ ਲਾਏਗਾ।
ਫੁੱਦੂ ਨਾ ਸਮਝੀ, ਘੜੀਸ ਕੇ ਲੈ ਕੇ ਜਾਊਂ ਤੈਨੂੰ ਮੈਂ ਉੱਥੋਂ ਤੈਨੂੰ। ਮਾਤਾ ਤੂੰ ਜਾਊ ਦੰਦ ਚ ਹੈ ਤਾਂ ਤੂੰ ਸਾਲਿਆ ਇਹ ਡਾਂਗ ਫੇਰਾਂਗੇ, ਸੱਦ ਦੇ ਇਹਨੂੰ, ਕੁੱਟ ਕੇ ਲੈ ਕੇ ਜਾਵਾਂਗੇ। ਬਾਈ ਜਾ ਯਾਰ, ਜਾ ਇੱਕ ਮਿੰਟ ਪੈਣ ਦੇ ਰੌਲਾ ਯਾਰ। ਇਹ ਡਾਂਗ ਫੇਰਾਂਗੇ ਯਾਰ, ਪਖੰਡਬਾਜ਼ ਦੇ ਵਿਰੁੱਧ ਧਰਮ ਗੱਲ ਕੋਲ ਡਾਂਗ ਫੇਰਾਂਗੇ ਇੱਥੇ। ਸਾਡੇ ਤੇ ਦੋ ਚਾਰ ਸੌ ਮੁੰਡਾ ਚੁੱਦਾ ਪਖੰਡਬਾਜ਼ ਹੁਣ ਕਿਹੜਾ ਤੇਰੀ ਗਾਂਡ ਕੁੱਟੂ ਮੈਂ। ਸਾਲਾ ਬਣਾ ਕਲਾਕਾਰੀ ਦਾ। ਇਹ ਡਾਂਗ ਫਿਰ ਯਾਰ ਮੁੰਡੇ ਸੱਦੋ
ਬਚ ਬਾਈ।
ਸਾਲਾ ਪਾਣੇ ਘਰ ਇੱਕ ਮਿੰਟ ਖੜਾ, ਇੱਕ ਮਿੰਟ ਖੜ ਜਾ। ਤੂੰ ਉੱਥੋਂ ਨਹੀਂ ਗਿਆ, ਹੜਾਂ ਦੇ ਵਿੱਚ ਗਰੀਬਾਂ ਦਾ ਘਾਟਾ ਉੱਥੇ ਕਰਨਗੇ ਅਸੀਂ। ਵੀਹ ਘਰਾਂ ਦਾ ਕੰਮ ਚੱਲੀ ਨਾ ਮਜ਼ਦੂਰ ਘਰਾਂ ਦਾ ਦਾ ਬਾਈ ਪੰਜਾਬ ਦੇ ਵਿੱਚ ਬਰਬਾਦੀ ਕਰਨੀ ਤੁਰ ਪਿਆ ਤੂੰ। ਇੱਥੋਂ ਨਿਕਲ, ਤੇਰੀ ਗਾਂਡ ਕੁੱਟ ਦੂੰ ਨਹੀਂ ਮੈਂ ਇੱਥੋਂ। ਇੱਥੋਂ ਤਿੱਤਰ ਮਿੱਤਰ ਕਰਨ ਨੂੰ।
ਗੰਦ ਨਹੀਂ ਪਾਇਆ। ਸਾਡਾ ਮਜ਼ਦੂਰ ਭਾਈਚਾਰਾ, ਸਾਡੇ ਮਜ਼ਦੂਰ ਭਾਈਚਾਰੇ ਨੂੰ ਤੂੰ ਪਿੱਛੇ ਲਾਉਣਾ ਤੂੰ। ਮੇਰਾ ਵੀਹ ਘਰਾਂ ਦੇ ਉੱਥੇ ਹੀ ਕੰਮ ਕਰਾਈ ਜਾਂਦਾ ਸਾਡੇ ਮਜ਼ਦੂਰ ਭਾਈਚਾਰੇ।
ਅੱਲਾ ਦੀ ਕਸਮ ਹੈ, ਤੁਹਾ ਜਦੋਂ ਤੁਸੀਂ ਆ ਜਾਓਗੇ ਨਾ, ਖੁਦ ਰੋਡ ਦੇ ਉੱਤੇ ਆਓਗੇ, ਠੀਕ ਹੈ, ਤੁਹਾਨੂੰ ਖੁਦ ਨੂੰ ਪਤਾ ਚੱਲੇਗਾ ਗਰਾਊਂਡ ਫਲੋਰ ਤੇ ਆ ਕੇ ਕਿ ਇਹਨਾਂ ਲੋਕਾਂ ਨੇ ਪਖੰਡ ਬਣਾਇਆ ਹੈ ਵੇ।
ਬਿਲਕੁਲ।
ਠੀਕ ਹੈ, ਔਰ ਯਕੀਨ ਮੰਨੋ, ਆ ਕਿਸਾਨ ਮਜ਼ਦੂਰ ਤਬਕਾ ਇਹਨਾਂ ਲੋਕਾਂ ਨੂੰ ਐਵੇਂ ਐਵੇਂ ਮੈਂ ਮਾਇਆ ਤੇਰੇ ਕੋਲ ਖੁੱਲੀ ਆਈ ਹੈਗੀ, ਉਹ ਖੋਤੀ ਦੇ ਬੱਚਿਆ, ਜੇ ਖੁੱਲੀ ਮਾਇਆ ਇਹਦੇ ਕੋਲ ਆ ਸਕਦੀ ਹੈ, ਤੇਰੇ ਕੋਲ ਨਹੀਂ ਆ ਸਕਦੀ?
ਕੋਈ ਕਹਿੰਦਾ ਮੇਰੇ ਚ ਮਾਤਾ ਆ ਜਾਂਦੀ ਹੈ ਕਿ
ਜਿਹੜੀ ਮਾਇਆ ਤੂੰ ਖੁੱਲੀ ਇਹਨੂੰ ਦਵਾਣੀ ਹੈ ਤੇ ਤੂੰ ਆਪ ਲੈ ਲੈ।
ਹਾਂ, ਤੂੰ ਲੋਕਾਂ ਨੂੰ ਕਾਹਤੋਂ ਲੁੱਟਣਾ ਪਿਆ। ਬਿਲ-
ਸਾਡੇ ਇਹ ਨਾ ਕਿ ਸਾਡੇ ਹੁਣ ਜਿਹੜੇ ਕਿਸਾਨ ਭੈਣ ਭਰਾ ਹੈਗੇ ਨੇ, ਇਹ ਸਮਝ ਲਓ ਕਿ ਜਿਹੜੇ ਛੋਟੇ ਤਬਕੇ ਦੇ ਨੇ, ਇਹ ਜ਼ਿਆਦਾ ਇਹ ਚੀਜ਼ ਨੂੰ ਆਉਂਦੇ ਨੇ ਕਿਉਂਕਿ ਮੇਰੀ ਫਸਲ ਵੱਧ ਜਾਵੇ, ਮੇਰੇ ਘਰ ਕੋਈ ਆ ਜਾਵੇ।
ਹੈਂ? ਉਹ ਯਾਰ, ਇਹ ਮੇਰੀ ਗੱਲ ਸੁਣੋ,
ਉਹ ਇਸ ਚੀਜ਼ ਤੇ ਹੋ ਕੇ ਨਾ ਉਹ ਇੱਧਰ ਨੂੰ ਥੋੜਾ ਜਿਹਾ ਰਜੂ ਕਰ ਜਾਂਦੇ ਨੇ।
ਇਹ ਐਸੇ ਇਹ ਐਸੇ ਇੱਕ ਹਰੇ ਬਾਗ ਵਹਾਂਦੇ ਨੇ ਨਾ, ਠੀਕ ਹੈ, ਉਹ ਕਹਿੰਦੇ ਨੇ ਨਾ ਕਿ ਇਹ ਤੇ ਦਿੰਦੇ ਹੀ ਪੁੱਤਰ ਨੇ, ਠੀਕ ਹੈ, ਇਹ ਧੀਆਂ ਵਾਲੇ ਪਾਸੇ ਨਹੀਂ ਜਾਂਦੇ, ਇਹ ਦਿੰਦੇ ਹੀ ਪੁੱਤਰ ਨੇ, ਜਿਹੜਾ ਆ ਗਿਆ ਬਾ ਪੁੱਤਰ ਹੀ ਪੁੱਤਰ, ਠੀਕ ਹੈ।
ਹਾਂ ਨਾ
ਬੰਦਾ ਪੁੱਛੇ ਜੇ ਏਡੇ ਕਾਮਲ ਹੋਵੇ, ਜਿਹੜੇ ਕਾਮਲ ਸੀ ਨਾ ਪੀਰ ਵਲੀ ਉੱਲਾ, ਉਹਨਾਂ ਦੀ ਦੁਨੀਆ ਨਾਲ ਲੋ ਹੀ ਨਹੀਂ ਸੀਗੀ, ਉਹਨਾਂ ਦੀ ਲੋ ਸੀਗੀ ਸਿੱਧੀ ਰੱਬ ਨਾਲ, ਉਹਨਾਂ ਦੀਆਂ ਰੱਬ ਨਾਲ ਗੱਲਾਂ ਸੀਗੀਆਂ, ਠੀਕ।
ਬਿਲ-
ਇਹ ਤੇ ਪਖੰਡੀ ਨੇ, ਗੋਡੇ ਗੋਡੇ ਇਹਨਾਂ ਕੋਲ ਕੁੜੀ ਹੋਵੇ ਕੋਈ ਬੋ ਆਉਂਦੀ ਹੈ, ਠੀਕ ਹੈ, ਇਹਨਾਂ ਕੋਲ ਬਹਿ ਪਤਾ ਨਹੀਂ ਕਿਵੇਂ ਜਾਂਦੇ ਨੇ, ਸਿਰਫ ਕੀ ਕਿ ਭੋਲੇ ਲੋਕਾਂ ਨੂੰ ਮਗਰ ਲਾਇਆ,
ਬਿਲਕੁਲ।
ਮਗਰ ਲਾਇਆ ਹੋਇਆ।
ਠੀਕ ਹੈ। ਉਹ ਕੀ ਹੈ ਜੀ, ਉਹ ਚਰਚਾ ਕਰਨ ਵਾਸਤੇ ਇਹਨਾਂ ਨੇ ਪੰਜ ਸੱਤ ਨਾ ਆਪਣਾ ਟਿੰਡੂ ਟੋਪਨ ਰੱਖੇ ਹੋਏ ਨੇ,
ਹਾਂ।
ਹਾਂ,
ਠੀਕ ਹੈ, ਉਹੀ ਚਰਚਾ ਕਰੀ ਜਾਂਦੇ ਨੇ, ਯਾਰ ਮੇਰਾ ਤੇ ਆਹ ਕੰਮ ਸੀਗਾ, ਮੈਂ ਫਲਾਣੇ ਕੋ ਗਿਆ, ਮੇਰਾ ਕੰਮ ਹੋ ਗਿਆ।
ਉਹ ਚਰਚਾ ਨਹੀਂ, ਅੱਜ ਕੱਲ ਮੇਨ ਮੇਨ ਚੀਜ਼ ਪਤਾ ਕੀ ਹੈਗੀ? ਅੱਜ ਕੱਲ ਇਹਨਾਂ ਨੇ ਨਾ ਕੋਈ ਆਪਣੇ ਬੰਦੇ ਛੱਡੇ ਹੁੰਦੇ ਨੇ, ਉਹਨੇ ਉਸ ਘਰ ਦੇ ਵਿੱਚ ਨਜ਼ਰ ਰੱਖੀ ਹੁੰਦੀ ਹੈ, ਇਹਨਾਂ ਦੇ ਘਰ ਇਸ ਟਾਈਮ ਕਿਸ ਚੀਜ਼ ਦੇ ਉੱਤੇ ਮੱਝ ਦੀ ਤਕਲੀਫ ਜਾਂ ਪਰੇਸ਼ਾਨੀ ਹੈ।
ਹਾਂ, ਉਹੀ ਗੱਲ ਹੈ।
ਉਹਨੇ ਉਸ ਘਰ ਤੇ ਰੱਖੀ ਆ ਕੇ ਫਿਰ ਉਹੀ ਚੀਜ਼ ਦੱਸਦੇ ਨੇ, ਤੁਹਾਡਾ ਕੱਲ ਇੰਜ ਵੀ ਹੋਇਆ, ਮੈਨੂੰ ਲੱਗ ਰਿਹਾ ਤੇਰੇ ਨਾਲ ਇਹ ਵੀ ਹੋਇਆ।
ਹਾਂ,
ਉਹ ਕਹੇਗਾ ਹਾਂ ਯਾਰ, ਇਹਨੂੰ ਕਿੰਜ ਪਤਾ ਹੋਇਆ?
ਠੀਕ ਹੈ, ਐਵੇਂ ਐਡੇ ਹੀ ਨਜੂਮੀ ਨੇ, ਇਹਨਾਂ ਨੂੰ ਲਾਭ ਪਤਾ
ਉਹ ਇਸ ਚੀਜ਼ ਤੋਂ ਫਿਰ ਉਸ ਚੀਜ਼ ਨੂੰ ਮਾਇਲ ਹੋ ਜਾਂਦੇ ਨੇ।
ਅੱਛਾ, ਉਹ ਵੈਸੇ ਨਾ ਨਿਹੰਗ ਸਿੰਘਾਂ ਨੇ ਬਹੁਤ ਚੰਗਾ ਕੰਮ ਸ਼ੁਰੂ ਕਰ ਲਿਆ ਕਿ ਇੰਜ ਤੇ ਕੁਛ ਅਵਾਮ ਵੀ ਉੱਠੇ, ਜਿਵੇਂ ਕਿ ਭਾਨਾ ਸਿੱਧੂ ਉੱਠੇ, ਐਵੇਂ
ਹੂੰ
ਨਹੀਂ।
ਐਵੇਂ ਅਵਾਮ ਵੀ ਉੱਠੇ, ਨਾਲ ਨਿਹੰਗ ਸਿੰਘ ਵੀ ਹੋਣ, ਫੇਰ ਹੀ ਇਹਨਾਂ ਦਾ ਸਫਾਇਆ ਹੋ
ਨਿਹੰਗ ਨਿਹੰਗ ਸਿੰਘ ਵੀ ਇਨ ਐਕਸ਼ਨ ਨੇ।
ਹੁਣ ਮੈਨੂੰ
ਸਕਦਾ ਹੈ।
ਹਾਂ,
ਇੰਨਾ ਪਤਾ ਕਿ ਇਹ ਭਾਨਾ ਸਿੱਧੂ ਦਾ ਇਹ ਬੰਦਾ ਜਿੱਥੇ ਨਾਮ ਸੁਣੇਗਾ ਨਾ, ਇਹ ਉਹਦੀ ਤਕਰੀਬਨ ਕੋਈ ਪੰਜ ਛੇ ਗਲੀਆਂ 'ਚ ਵੀ ਨਜ਼ਰ ਨਹੀਂ ਆਉਂਦਾ ਉਹ।
ਉਹ ਯਾਰ ਮੇਰਾ ਮੈਂ ਨਾ ਮੈਂ ਇਹ ਚਾਹੁੰਦਾ ਵਾਂ ਕਿ ਭਾਨੇ ਸਿੱਧੂ ਦੇ ਕੋਲ ਹੋਵੇ ਬਾਬਾ ਐਡਾ ਮੋਟਾ ਬਾਂਸ ਦਾ ਡੰਡਾ, ਉੱਤੇ ਕੀਤੀ ਹੋਵੇ ਟੇਪ, ਇਹੋ ਜਿਹਾ ਬਾਬਾ ਜਿੱਥੇ ਮਿਲ ਪਵੇ ਨਾ, ਇਹਨੂੰ ਰੋਡ ਦੇ ਉੱਤੇ ਹੀ ਲੰਮਾ ਪਾਓ, ਮੂਧਾ ਕਰਕੇ ਨਾ, ਦੋ ਜਣੇ ਹੱਥ ਫੜ ਲੈਣ ਤੇ ਦੋ ਜਣੇ ਲੱਤਾਂ ਬਣਾ ਕੇ ਇਹਨੂੰ ਬਣਾ ਲਓ ਜਹਾਜ਼, ਜਹਾਜ਼ ਬਣਾ ਕੇ ਨਾ ਆ ਇਹਦੇ ਪਾਪੇ ਕੁੱਟੋ, ਆ ਇਹਦੇ ਪਾਪੇ ਕੁੱਟੋ, ਇਹ ਬਵੇ ਤੇ ਕਵੇ ਭਾਨਾ ਸਿੱਧੂ, ਇਹ
ਬਿਲਕੁਲ।
ਭਾਨਾ ਸਿੱਧੂ ਦਾ ਹਰ ਹਰ ਚੌਂਕ 'ਚ ਇਹਨਾਂ ਨੂੰ ਯਾਦ
ਬਵੇ ਤੇ ਕਵੇ ਭਾਨਾ ਸਿੱਧੂ, ਠੀਕ ਹੈ। ਕਹਿਣਾ
ਇਹ ਪਾ
ਆਵੇ।
ਮਤਲਬ ਨਾ ਵੀ ਇਹ ਕੰਮ ਨਹੀਂ ਕਰਨਾ, ਪਖੰਡੀ ਨਹੀਂ ਕਰ।
ਮੈਨੂੰ ਲੱਗਦਾ ਭਾਨਾ ਸਿੱਧੂ ਨਹੀਂ ਹੈ, ਭਾਨਾ ਵਾ ਇਹਦਾ ਨਾਂ, ਉਂਝ ਭਾਨਾ ਮੈਂ ਭਾਨਾ ਸਿੱਧੂ ਹੋਰ ਹੈ। ਭਾਨਾ ਸਿੱਧੂ ਉਹ ਹੈ ਜਿਹੜੇ ਲੋਕਾਂ ਦੇ ਪੈਸੇ ਪੂਸੇ ਮਰਵਾਉਂਦਾ ਰਿਹਾ ਵਾ।
ਤੇ ਇਹ ਇਹ ਕੌਣ ਹੈ?
ਇਹ ਬੰਦਾ ਉਹ ਨਹੀਂ ਹੈ ਭਾਨਾ ਸਿੱਧੂ।
ਇਹ ਭਾਨੇ ਸਿੱਧੂ ਹੈ, ਥੋੜੀ ਜਿਹੀ ਉਹਨੇ ਆਪਣਾ ਦਾੜੀ ਹਲਕੀ ਕਰਾਈ ਹੈ।
ਅੱਛਾ, ਪਰ ਮੈਨੂੰ ਉਹਦੇ ਵਰਗਾ ਲੱਗਾ ਨਹੀਂ, ਮੈਨੂੰ ਲੱਗਾ ਇਹਦਾ ਨਾਂ ਭਾਨਾ ਵਾ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਇੱਥੋਂ ਆਪਾਂ ਬਾਹਰ ਨਿਕਲੀਏ ਨਾ, ਸ਼ਹਿਰ ਵੱਲ ਨੂੰ ਜਾਈਏ ਤੇ ਰਸਤੇ ਦੇ ਵਿੱਚ ਨਾ ਈ ਐਨ ਟੀ ਆਉਂਦਾ, ਈ ਐਨ ਟੀ ਮਤਲਬ ਅੱਖ ਕੰਨ ਨੱਕ ਦਾ ਡਾਕਟਰ, ਠੀਕ ਹੈ।
ਅੱਛਾ।
ਉਹਦੇ ਕੋਲ ਚੱਲਦੇ ਆ, ਉਹਦੇ ਕੋਲ ਜਿਹੜੇ ਤੇਰੇ ਪੁਤਲੇ ਦੇ ਪੁਤਲਿਆਂ ਦੇ ਅੱਗੇ ਕੁਛ ਆਇਆ ਹੈ ਨਾ, ਇਹ ਤੈਨੂੰ ਓਏ ਭਾਨਾ ਸਿੱਧੂ ਸੀਗਾ,
ਮੈਨੂੰ ਲੱਗਿਆ ਕਿ ਭਾਨਾ ਸਿੱਧੂ ਨਹੀਂ ਸੀਗਾ, ਕੋਈ ਹੋਰ ਭਾਨੇ ਨਾਂ ਦਾ ਭਰਾ ਭਾਈ ਸੀਗਾ। ਤੇ ਭਾਨਾ
ਹਾਂ, ਇਹ ਭਾਨੇ ਦਾ ਭਰਾ ਸੀਗਾ।
ਭਾਨੇ ਦਾ ਭਰਾ ਜੀ।
ਨਹੀਂ ਨਹੀਂ ਭਾਨੇ ਨਾਮ ਦਾ ਕੋਈ ਭਾਈ ਹੈ, ਲੇਕਿਨ ਭਾਨਾ ਸਿੱਧੂ ਹੋਰ ਹੈ, ਕਿਉਂਕਿ ਅਸੀਂ ਇੱਕ ਦੋ ਵਾਰੀ ਉਹਦੀ ਪੋਡਕਾਸਟ ਵੀ ਤੇ ਵੇਖੀ ਆ, ਉਹਦੀ ਦਾੜ੍ਹੀ ਹੈ ਚੰਗੀ ਭਲੀ।
ਇਹ ਉਹ ਇਹ ਹੁਣ ਇਹਨੇ ਪੱਗ ਨਹੀਂ ਬੰਨੀ ਹੈ, ਉਹਨੇ ਦਾੜੀ ਜਰਾ ਹਲਕੀ ਕਰਾਈ ਹੋਈ ਹੈ, ਠੀਕ ਹੈ।
ਚਲੋ ਬਾਕੀ ਸਾਰੇ ਭੈਣ ਭਰਾ ਸਾਨੂੰ ਦੱਸ ਸਕਦੇ ਨੇ ਬਈ ਇਹ ਕਹਿੰਦੇ ਨੇ ਉਹ ਵਾ, ਮੈਂ ਨਹੀਂ ਮੰਨਦੀ ਵੀ ਉਹ ਬੰਦਾ ਨਹੀਂ ਹੈ, ਭਾਨਾ ਸਿੱਧੂ ਨਹੀਂ, ਇਹਦਾ ਨਾਂ ਉਂਝ ਭਾਨਾ ਵਾ ਪਰ ਇਹ ਭਾਨਾ ਸਿੱਧੂ ਨਹੀਂ ਹੈ।
ਉਹਦੇ ਵਿੱਚ ਇਹ ਵੀ ਕਿ
ਬਾਕੀ ਸਾਰੇ ਭੈਣ ਭਰਾ ਸਾਨੂੰ
ਭਾਈ ਜਿੰਦੇ ਜਿੰਦੇ ਵੀ ਭਾਈ ਜੀ ਪਿੰਡ ਦੇ ਵਿੱਚ ਹੈਗਾ ਨਾ ਕੋਈ ਇਦਾਂ ਦਾ ਟੋਪੀਬਾਜ਼ ਡਰਾਮੇਬਾਜ਼ ਬਾਬਾ, ਭਾਨੇ ਸਿੱਧੂ ਨਾਲ ਰਾਬਤਾ ਕਰ ਲਿਓ।
ਬਿਲਕੁਲ।
ਭਾਨਾ ਸਿੱਧੂ ਨੇ ਯਾਰ ਲੋਕਾਂ ਦੇ ਬੜੇ ਪੈਸੇ ਮੜਾਏ ਨੇ,
ਜਿਹੜੇ ਮੋਗੇ ਵਾਲਾ ਪਖੰਡੀ ਹੈ, ਇਹਨਾਂ ਨੂੰ
ਹਾਂ।
ਠੀਕ ਹੈ। ਤੇ ਹੁਣ ਭਾਨਾ ਸਿੱਧੂ ਹੈ ਕਿ ਨਹੀਂ ਹੈ?
ਆਪਾਂ ਨਾ ਸੇਮ ਉਹੀ ਤੇ ਲੱਗਣ ਦਿਆ।
ਨਹੀਂ।
ਨਹੀਂ ਕਹਿੰਦੇ।
ਕਸਮ ਹੈ, ਦਿਲ ਕਿਸੇ ਕਿਸੇ ਟਾਈਮ ਤੇ ਦਿਲ ਕਰਦਾ ਹੈ ਕਿ ਤੈਨੂੰ ਨਾ ਤੈਨੂੰ ਸਮਝ ਲੈ।
ਅੱਛਾ ਫਿਰ ਉਹਦੀ ਫਿਰ ਉਹਦੇ ਵਾਲੀ ਵੀਡੀਓ ਕੱਢੋ।
ਨਹੀਂ ਨਹੀਂ, ਮੇਰੀ ਗੱਲ ਸੁਣ, ਮੇਰਾ ਦਿਲ ਕਰਦਾ ਤੇ ਤੈਨੂੰ ਜਾਲੀ ਪੀਰ ਸਮਝ ਕੇ ਨਾ ਚੱਪਲੀ ਫੇਰ ਦੇਵਾਂ।
ਹਾਂ, ਮੈਨੂੰ ਚੱਪਲੀ ਫੇਰੋਗੇ ਤਾਂ ਆਪਣਾ ਘਰ ਕਿਵੇਂ ਸਾਂਭੋਗੇ?
ਅੱਜ ਤੇ ਬੰਦਾ ਮਾਰ ਮਾਰ ਹੀ ਇੱਥੋਂ ਖਾਂਦਾ ਹੈ, ਕਸਮ ਹੈ। ਨਹੀਂ ਯਕੀਨ ਮੰਨ, ਤੈਨੂੰ ਚੱਪਲੀ ਐਸੀ ਫਿਰਾਣਾ ਕਿ ਤੈਨੂੰ ਭਾਨੇ ਸਿੱਧੂ ਤੇਰਾ ਭੈਣ ਚੱਪਲੀਆਂ।
ਅੱਛਾ, ਬਾਕੀ ਰਹੀ ਗੱਲ ਇਹ ਹੈ ਕਿ ਇਸ ਤੋਂ ਇਲਾਵਾ ਵੀ ਮੈਂ ਇੱਕ ਵੀਡੀਓ ਵੇਖੀ ਸੀ, ਇੱਕ ਫਿਲਮ
ਓਏ ਇਹ ਭਾਨਾ ਸਿੱਧੂ ਉਹੀ ਏ ਜਿਹੜਾ ਲੋਕਾਂ ਦੇ ਪੈ- ਪੈਸੇ ਮੜਵਾਉਂਦਾ ਹੈ।
ਹੂੰ।
ਨਹੀਂ, ਉਹ ਹੋਰ ਨਹੀਂ ਹੈ ਕੁਝ, ਉਹ ਵੀ ਭਾਨਾ ਸਿੱਧੂ ਹੀ ਹੈ। ਅਏ ਮੈਨੂੰ ਵੀ ਕਨਫਿਊਜ਼ ਕਰ ਛੜਿਆ ਯਾਰ ਇਸ ਵਾਰ।
ਭਾਨਾ ਸਿੱਧੂ ਹੀ ਆ, ਉਹ ਭਾਨਾ ਸਿੱਧੂ ਹੀ ਆ ਯਾਰ।
ਇਹ ਭਾਨਾ ਸਿੱਧੂ ਨਹੀਂ। ਅੱਛਾ, ਆਪਣੇ ਭਰਾਵਾਂ ਭੈਣ ਭਰਾਵਾਂ ਨੂੰ ਵਿਖਾ ਲਓ, ਇਹ ਵਾਲਾ ਭਾਨਾ ਸਿੱਧੂ ਨਹੀਂ, ਭਾਨਾ ਸਿੱਧੂ ਹੋਰ ਹੈ, ਉਹਦੀ ਸ਼ਕਲ ਹੀ ਐ ਨਹੀਂ ਹੈ।
ਇਹ ਇਹ ਨਾਰੋਵਾਲ ਦਾ ਭਾਨਾ ਸਿੱਧੂ ਹੈ ਹੈ
ਅੱਛਾ ਵਿਖਾਓ ਤੇ ਸਹੀ ਤੁਸੀਂ, ਉਹਦੇ ਤੇ ਡਿਸਪਲੇ ਕਰੋ, ਆਪੇ ਭੈਣ ਭਰਾ ਤੁਹਾਨੂੰ ਦੱਸ ਦੇਣਗੇ ਕਿ ਆਹ ਵੇਖਿਓ, ਆ ਇਹ ਇਹ ਬੰਦਾ ਜਿਹਨੇ ਇਹ ਵੀਡੀਓ ਬਣਾਈ ਹੈ, ਆ ਜਿਹੜਾ ਕੁਛ ਉਹਨੂੰ ਭਾਈ ਨੂੰ ਕੁਛ, ਇਹ ਭਾਨਾ ਸਿੱਧੂ ਨਹੀਂ ਹੈ।
ਅੱਛਾ ਵੀਰ ਜੀ, ਇਹ ਇਹਨੂੰ ਦੱਸੋ ਖਾਂ, ਇਹ ਭਾਨਾ ਸਿੱਧੂ ਨਹੀਂ ਹੈ? ਇਹ ਦੱਸ, ਇਹ ਭਾਨਾ ਸਿੱਧੂ ਨਹੀਂ ਹੈ?
ਨਹੀਂ, ਭਾਨਾ ਸਿੱਧੂ ਉਹ ਐਸ ਐਮ, ਤੁਸੀਂ ਐਸ ਐਮ ਟੀਵੀ ਵਾਲੇ ਮਕ ਸਿਮਰਨ ਮਕਰਜੋਤ ਦੀ ਵੀਡੀਓ ਕੱਢੋ, ਉਹਦੇ ਵਿੱਚ ਜਿੱਦਣ ਇਹ ਬੱਚੇ ਦੇ ਨਾਲ ਮਸਲਾ ਹੋਇਆ ਸੀ ਉਦੋਂ ਉਹਨਾਂ ਨੇ ਇੰਟਰਵਿਊ ਦਿੱਤਾ ਸੀ, ਉਹਦੇ ਤੇ ਇਸ ਬੰਦੇ 'ਚ ਫਰਕ ਹੈ।
ਇਹ ਭਾਨਾ ਸਿੱਧੂ ਪਾਰਟ ਟੂ ਹੈ। ਅੱਛਾ ਜੀ, ਇੱਕ ਮਿੰਟ ਠਹਿਰੋ ਜੀ, ਇਹ ਵੀਡੀਓ ਥੋੜੀ ਲੰਬੀ ਹੋਣੀ ਹੈ, ਠਹਿਰ ਜਾਓ ਫਿਰ, ਬਰਦਾਸ਼ਤ ਕਰਿਓ।
ਹਮ
ਹੁਣ ਬਾਬਾ ਭੈਣ ਤੁਹਾਡੀ ਜ਼ਿੱਦ ਲਾ ਕੇ ਬਹਿ ਗਈ ਹੈ,
ਹਾਂ,
ਠੀਕ ਹੈ। ਇਹ ਮੈਂ ਤੁਹਾਨੂੰ ਦਿਖਾ ਦਿੰਦਾ, ਚੱਪਲੀ ਉਸ ਜ਼ਾਤ ਦੀ
ਨੀਚੇ ਆ ਵੀਡੀਓ ਵਾਲੀ।
ਕਾਰ ਫੇਲੀਅਰ ਤੋਂ
ਫਿਰੇਗੀ ਕਿ ਯਾਦ ਹੀ ਕਰੇਗੀ ਤੂੰ, ਠੀਕ ਹੈ।
ਹਮ ਤੇ ਆ ਜੇ ਭਾਨਾ ਸਿੱਧੂ,
ਇਹ ਕੰਮ ਜੇ ਆਪਾਂ
ਤੇ ਉਹ ਕੌਣ ਸੀਗਾ?
ਉਹ ਭਾਨਾ ਸਿੱਧੂ ਨਹੀਂ ਸੀ।
ਪੈਸੇ ਦੀ ਗੱਲ ਨਾਲ ਆਂਕਣਾ ਤਾਂ ਫਿਰ ਮੇਰੀ ਗੱਲ ਸੁਣੋ,
ਹੂੰ
ਨਹੀਂ ਨਹੀਂ, ਆ ਲੱਖਾ ਸਿਧਾਣਾ ਹੈ।
ਪੈਸੇ ਦੇ ਸਰਲੀਨ ਵੰਡ ਗਈ ਉਹ ਬੀਬੀ।
ਫਿਰ ਪੋਲੀਟੀਸ਼ੀਅਨ ਤੇ ਇਹਨਾਂ 'ਚ ਕੀ ਫਰਕ ਹੈ?
ਅੱਛਾ, ਇਹਨਾਂ ਨੂੰ ਆਪੋ ਲੱਖਾਂ ਸਿਧਾਣਾ ਤੇ ਭਾਨਾ ਸਿੱਧੂ ਤੇ।
ਅੱਛਾ ਵੀ ਗੱਲ ਇਹ ਵੇ ਕਿ ਮੇਰੀ ਗੱਲ ਸੁਣੋ, ਮੇਰੀ ਸੁਣ ਲਓ ਗੱਲ, ਠੀਕ ਹੈ। ਮੈਂ- ਨਾ ਨਾ, ਮੇਰੀ ਗੱਲ ਸੁਣ, ਅੱਲਾ ਦੀ ਮੇਰੀ ਮੇਰੀ ਗੱਲ ਸੁਣ ਲੈ, ਕੁਛ ਵੀ ਨਹੀਂ ਹੋਏਗਾ।
ਬੰਦੇ ਦੇ ਪੁੱਤਰ ਬਣ ਜਾਓ, ਮੇਰੇ ਗੱਲ ਸੁਣੋਗੇ ਹੁਣ ਆਨਲਾਈਨ ਲੜਾਈ ਕਰੋਗੇ ਤੁਸੀਂ ਮੇਰੇ ਨਾਲ।
ਭੈਣ ਭਰਾ ਵੀ ਹੋਣਗੇ ਕਿ ਵੀ ਵੀਰਾ ਹੱਕ ਤੇ ਸੀਗਾ, ਇਹ ਭੈਣ ਨੇ ਹੱਕ ਤੇ ਚੱਪਲੀਆਂ ਖਾਧੀਆਂ ਨੇ, ਠੀਕ ਹੈ। ਮੇਰੀ
ਬੰਦੇ ਮੈਂ ਪਤਾ ਤੇਰਾ ਇਲਾਜ ਕਰਦਾ।
ਯਾਰ ਮੈਂ ਨਾ ਕਮਰੇ ਦੀ ਕੁੰਡੀ ਲਾ ਕੇ ਤੁਹਾਨੂੰ ਦੋ ਮੁਖਤਿਆਰਾਂ ਫੜਾ ਦਿੰਦਾ ਵਾਂ। ਜਿਹੜਾ ਬਚ ਗਿਆ, ਜਿਹੜਾ ਬਚ ਗਿਆ ਬਾਹਰ ਆ ਜਾਵੇ,
ਦੋ ਅੱਛਾ, ਨਹੀਂ ਨਹੀਂ, ਗਲਤੀ ਇਹਦੀ ਹੈ ਭਾਈ,
ਸਹੀ ਹੈ।
ਜਿਹੜਾ ਜਿਹੜਾ ਬਚ ਗਿਆ ਬਾਹਰ ਆ ਜਾਵੇ।
ਚੱਪਲੀ ਇਹਨੇ ਇਹ ਜਾ- ਇਹ ਜਾਲੀ ਇਹੋ ਜਿਹੇ ਪੀਰ ਅੰਦਰ ਮੰਨਦੇ ਵੀ ਨਹੀਂ ਹੈ, ਠੀਕ ਹੈ। ਹੁਣ ਮੰਨ ਗਈ ਹੈ।
ਅੱਛਾ, ਉਹ ਲੱਖਾ ਸਿਧਾਣਾ ਸੀਗਾ, ਸਹੀ ਸੀ, ਭਾਨਾ ਸਿੱਧੂ ਹੋਈ।
ਉਹ ਲੱਖਾ ਸਿਧਾਣਾ ਸੀ, ਭਾਨਾ ਸਿੱਧੂ ਹੋਰ ਹੈ।
ਮੇਰੇ ਨਾ ਜ਼ਿਹਨ ਜੋ ਫਿਰਨ ਦੇ ਸਨ ਆਇਆ ਹੈ, ਮਤਲਬ ਕੋਈ
ਹਾਏ ਹਾਏ,
ਲੱਖਾ ਸਿਧਾਣਾ ਨਾਮ ਦਾ ਭੁਲੇਖਾ ਪੈ ਗਿਆ।
ਬੰਦੇ ਨੂੰ ਕਨਫਿਊਜ਼ਨ ਹੋ ਹੀ ਜਾਂਦੀ ਹੈ।
ਅੱਛਾ ਕਨਫਿਊਜ਼ਨ ਹੋ ਜਾਂਦੀ, ਤੂੰ ਤੂੰ ਆਪਣੀ ਕਨਫਿਊਜ਼ਨ ਤੇ ਅੜੀ ਰਹਿਨੀ ਹੈ।
ਹੂੰ
ਹਾਂ, ਤੇ ਜਿਹੜਾ ਬੰਦਾ ਰਿਹਾ ਤੇ ਬੰਦਾ ਤੇ ਉਹੀ ਹੈ ਨਾ।
ਹਾਂ, ਹੁਣ ਬਦਲੀ ਹੈ ਕਿ ਨਹੀਂ ਕਿ ਫੜਾਂ ਚੱਪਲੀ?
ਆਹ ਚੱਪਲੀ।
ਬਾਕੀ ਵੀ ਅਹ, ਸਾਰੇ ਵੀਰਾਂ ਨੂੰ ਇਹੀ ਆਪਣਾ ਇਲਤਮਾਸ ਹੈ ਕਿ ਇਹੋ ਜਿਹੇ ਪਖੰਡੀ ਬਾਬਿਆਂ ਦੇ ਹੱਥੇ ਨਾ ਚੜੋ।
ਬਿਲਕੁਲ।
ਜੋ ਮੰਗਣਾ ਹੁੰਦਾ ਨਾ ਰੱਬ ਦੀ ਜ਼ਾਤ ਕੋਲ ਮੰਗਿਆ ਕਰੋ।
ਇੱਕ ਓਮਕਾਰ ਉਹਨੇ ਬੜੀ ਸੋਹਣੀ ਗੱਲ ਕੀਤੀ ਭਾਨਾ ਸਿੱਧੂ ਨੇ ਪਹਿਲੇ ਹੀ।
ਬਹੁਤ ਸੋਹਣੀ ਗੱਲ ਕੀਤੀ ਉਹਨੇ ਕਿਹਾ ਮੈਂ ਫਿਰਕਿਆਂ 'ਚ, ਮੈਂ ਕਿਸੇ ਚੀਜ਼ 'ਚ, ਮੈਂ ਮਜ਼ਹਬ 'ਚ, ਕਿਸੇ ਚੀਜ਼ 'ਚ ਨਹੀਂ ਪੈਂਦਾ ਹੈ।
ਠੀਕ ਹੈ,
ਮੰਗਣਾ ਉਸ ਰੱਬ ਦੀ ਜ਼ਾਤ ਕੋਲ ਮੰਗੋ, ਉਹ
ਬਸ
ਠੀਕ ਹੈ,
ਦੇਗਾ। ਤੇ ਇਹਨਾਂ ਪਖੰਡੀਆਂ ਬਾਬਿਆਂ ਕੋਲੋਂ ਬਚੋ।
ਰੱਬ ਉਹੀ ਹੈ ਜਿਹੜਾ ਨਜ਼ਰ ਨਹੀਂ ਆਉਂਦਾ।
ਉਹ ਕੀ ਕਹਿੰਦਾ ਪਿਆ ਸੀ? ਕਹਿੰਦਾ ਸੀ ਸਾਡੇ ਪੰਜਾਬੀਆਂ ਨੂੰ ਇਹਨਾਂ ਨੇ ਮਗਰ ਲਾਇਆ ਹੋਇਆ, ਸਾਡੇ ਪੰਜਾਬ ਨੂੰ ਇਹਨਾਂ ਨੇ ਬਰਬਾਦ ਕਰਕੇ ਰੱਖ ਛੱਡਿਆ ਪਖੰਡੀਏ ਬਾਬਿਆਂ ਨੇ।
ਬਿਲਕੁਲ। ਤੇ ਬਾਕੀ ਸਹੀ ਗੱਲ ਹੈ।
ਐਸਾ ਜੂਤ ਫਿਰ ਇਹਨਾਂ ਨੂੰ ਜਦੋਂ ਕੋਈ ਹਿਸਾਬ ਨਹੀਂ।
ਉਹ ਵੇਖ ਲਓ, ਉਹ ਇੱਕ ਦੂਜੀ ਹੈ, ਠੀਕ ਹੈ, ਉਹ ਬੀੜੀਆਂ ਪੀ ਜਾਂਦੀ ਹੈ, ਉਹ ਜਿਹੜੀ ਹੋਏਗੀ ਉਹ ਨਾਲ ਨਾਲ ਉਹ ਢੋਲਕੀਆਂ ਵਜਾਈ ਰੱਖਦੇ
ਹਾਂ, ਉਹ ਉਹ ਹਾਂ। ਅੱਛਾ,
ਉਹਨਾਂ ਨੂੰ ਵੀ ਨਿਹੰਗ
ਨੇ।
ਇੱਕ ਹੋਰ ਵੀ ਹੈ, ਇੱਕ ਹੋਰ ਵੀ
ਨਿਹੰਗਾਂ ਨੇ ਫੜ ਲਿਆ ਉਹਨੂੰ ਵੀ।
ਹਾਂ,
ਹੈ, ਇੱਕ ਹੋਰ ਵੀ ਹੈ ਬੀਬੀ, ਉਹ ਕਹਿੰਦੀ ਮੇਰੇ ਚ ਮਾਤਾ ਆਂਦੀ ਹੈ, ਮੇਰੇ ਚ ਮਾਤਾ ਨਾ ਆਵੇ ਤੇ ਮੈਨੂੰ ਬੁਖਾਰ ਚੜ ਜਾਂਦਾ ਵੈ। ਉਹ ਫਿਰ ਨਿਹੰਗਾਂ ਨੇ ਬਹਿ ਕੇ ਕਿਹਾ, ਕਹਿੰਦਾ ਬੀਬੀ ਕੱਢ ਅੱਜ, ਹੁਣ ਦੋ ਘੰਟੇ ਬਾਅਦ ਤੇਰੇ ਚ ਮਾਤਾ।
ਤੂੰ ਮਾਤਾ ਕੱਢ, ਨਹੀਂ ਤਾਂ ਤੇਰੀ ਟੱਟੀ ਕੱਢਦੇ ਆ, ਤੂੰ ਮਾਤਾ ਕੱਢ, ਹੈ
ਉਹਨਾਂ ਨੇ ਕਿਹਾ ਨਾ ਦੋ ਦੋ ਘੰਟੇ, ਕਹਿਣਾ ਕਿ ਦੋ ਘੰਟੇ ਬਾਅਦ ਆਂਦੀ ਹੈ ਨਾ, ਅਸੀਂ ਦੋ ਘੰਟੇ ਇੰਤਜ਼ਾਰ ਕਰਨੇ ਆ, ਤੂੰ ਮਾਤਾ ਕੱਢ ਆਪਣੀ।
ਤੂੰ ਮਾਤਾ ਕੱਢ, ਨਾ ਹੋਵੇ ਤੇ ਲੱਗੀ ਡਾਂਗਾ ਨਾ ਮਾਤਾ ਕੱਢਣ ਇਹਦੀ। ਠੀਕ ਹੈ, ਬਾਕੀ ਨਾ ਬਿਲਕੁਲ ਭੋਲੇ ਲੋਕ ਜਿਹੜੇ ਆਪਣਾ ਮਸਾ ਕਹਿੰਦੇ ਮਤਲਬ ਲੋਕ ਸਿੱਧੇ ਸਾਦੇ ਲੋਕ ਵੀ ਦੁਨੀਆ 'ਚ ਹੈਗੇ ਨੇ, ਇਹ ਨਹੀਂ ਮੰਨਿਆ ਜਾਂਦਾ ਕਿਉਂਕਿ ਆਪਣਾ ਨਾ ਇਹ ਝਾਂਸਾ ਹੀ ਇਸ ਤਰ੍ਹਾਂ ਦਾ ਦਿੰਦੇ ਨੇ ਕਿ ਪਰਲਾ ਬੰਦਾ ਇਹਦੇ ਵਿੱਚ ਆ ਜਾਂਦਾ।
ਕੱਖ ਵੀ ਨਹੀਂ ਨਿਕਲਿਆ। ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਪਾਗਲ ਬਣਾਇਆ। ਬਿਲਕੁਲ। ਹਾਂ, ਬਿਲਕੁਲ ਹੋ ਜਾਂਦਾ। ਸਾਡੇ ਵਰਗੇ ਲੋਕ ਆ ਜਾਂਦੇ ਨੇ ਫਿਰ ਤੇ ਵਿਚਾਰੇ ਭੋਲੇ।
ਬਿਲਕੁਲ,
ਉਹ ਬਸ ਉਹ ਚੀਜ਼ ਇਹੋ ਜਿਹੀ ਦੱਸਦੇ ਨੇ ਜਿਹੜੀ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਇਆ ਹੋਵੇ,
ਹਾਂ,
ਬਿਲਕੁਲ।
ਉਹ ਫਿਰ ਇੱਥੋਂ ਆ ਕੇ ਫਿਰ ਕਹਿ ਦਿੰਦਾ ਹਾਂ ਯਾਰ ਇਹਨੂੰ ਕਿੰਜ ਪਤਾ ਹੋਇਆ।
ਇਹ ਸਾਰਾ ਹੀ ਪਹਿਲੇ ਹੀ ਨਾ ਉਹਨਾਂ ਨੇ ਪੰਜ ਸੱਤ ਦਸ ਬੰਦੇ ਛੱਡੇ ਨੇ, ਉਹਨੇ ਵੇਖਿਆ ਇੰਝ ਕਰਕੇ ਉਹਨੇ ਉਹਨੇ ਟਾਰਗੇਟ ਕਰਨਾ ਹੁੰਦਾ ਬੰਦਿਆਂ ਨੂੰ।
ਬਸ ਉਹ ਸਾਰਾ ਪਲਾਨ ਕੀਤਾ ਹੁੰਦਾ।
ਬਿਲਕੁਲ। ਤੇ ਉਹਨਾਂ ਦੇ ਬੰਦੇ ਵਿੱਚ ਹੁੰਦੇ ਨੇ ਜਿਹੜੇ ਉੱਠ ਕੇ ਕਹਿ ਦੇਣ ਕਿ ਬਾਬਾ ਜੀ ਕੱਲ ਤੁਸੀਂ ਜੋ ਕਿਹਾ ਸੀ ਨਾ ਉਹ ਵਾਕਈ ਹੋ ਗਿਆ, ਮੇਰਾ ਕੰਮ ਹੋ ਗਿਆ, ਲੋ ਫੜੋ ਮਠਾਈ ਖਾਓ, ਆ ਲੋ ਇਹ ਕਰੋ, ਤੇ ਲੋਕੀ ਪੱਕੇ ਹੋ ਜਾਂਦੇ ਨੇ, ਕਾਸ਼ ਇਹਦਾ ਹੋ ਗਿਆ ਤੇ ਸਾਡਾ ਵੀ ਹੋ ਜਾਏਗਾ।
ਠੀਕ ਹੈ, ਹੂੰ, ਆਹੋ, ਉਹ ਭਾਈ ਰੁਪਈਆ ਪੰਜ ਪੰਜ ਸੌ ਦੀ ਮਿਠਾਈ ਲੈ ਆਉਂਦਾ, ਵੇਖਣ ਵਾਲੇ ਨਾਲ ਦਸਾਂ ਬੰਦਿਆਂ ਨੂੰ ਖਵਾ ਦਿੰਦੇ ਨੇ, ਉਹ ਜਾ ਕੇ ਅੱਗੇ ਵੀਹਾਂ ਨੂੰ ਦੱਸਦੇ ਨੇ, ਵੀਹ ਅੱਗੇ ਪੰਜਾਹਾਂ ਨੂੰ ਦੱਸਦੇ ਨੇ, ਸੌ ਬੰਦਿਆਂ ਚੋਂ ਦਸ ਤੇ ਆ ਗਏ ਮੁਰਗੇ, ਦਸਾਂ ਦੇ ਵਿੱਚੋਂ ਪੰਜ ਫਸ ਗਏ।
ਹਾਂ, ਦੱਸ। ਬਿਲਕੁਲ।
ਠੀਕ ਹੈ, ਜਿੰਨੀ ਦੇਰ ਤੱਕ ਕਹਿੰਦੇ ਲਾਲਚ ਜ਼ਿੰਦਾ ਉਨੀ ਦੇਰ ਤੱਕ ਠੱਗ ਭੁੱਖਾ ਨਹੀਂ ਮਰਦਾ।
ਬਿਲਕੁਲ। ਭੁੱਖਾ ਨਹੀਂ ਮਰਦਾ।
ਤੇ ਚਲੋ ਬਾਕੀ ਆਪਣਾ ਵੀਡੀਓ ਕਿਹੋ ਜਿਹੀ ਲੱਗੀ ਹੈ ਕਮੈਂਟਸ ਕਰਕੇ ਜ਼ਰੂਰ ਦੱਸਿਓ, ਤੇ ਹੈ ਆਪਣਾ ਇਹ ਵੀ ਕਮੈਂਟਸ ਕਰਕੇ ਦੱਸਿਓ ਕਿ ਭਾਨਾ ਸਿੱਧੂ ਜਿਹੜਾ ਨਾ ਇਸ ਠੀਕ ਕਰਦਾ ਪਿਆ ਕਿ ਨਹੀਂ।
ਬਿਲਕੁਲ।
ਠੀਕ ਹੈ, ਤੇ ਬਾਕੀ ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਖਿਆਲ ਰੱਖੋ।
ਰੱਬ ਰਾਖਾ।